ਸੋ ਨਬਜ਼ ਦੀ ਜਿਹੜੀ ਰਿਦਮ ਹੈ ਉਹ 1 ਮਿੰਟ 'ਚ 72 ਹੈ, ਮੰਨੀ ਗਈ ਹੈ। ਇਹ ਵੀ ਮੈਂ ਤਾਂ ਦੱਸ ਰਿਹਾ ਕਿਉਂਕਿ ਮੇਰੇ ਘਰੇ ਡਾਕਟਰ ਹੈ ਨਾ, ਹੋਰ ਮੈਂ ਕੋਈ ਐ ਨਹੀਂ ਡਾਕਟਰੀ ਦੀਆਂ ਵੀ ਮੈਂ ਸਾਰੀਆਂ ਦੱਸੀਆਂ ਵਾ। 1 ਮਿੰਟ 'ਚ 72 ਵਾਰ ਹੁੰਦੀ ਹੈ। ਜਿਹੜੇ ਡਾਕਟਰ ਨੇ ਉਹ 10 ਸਕਿੰਟ ਦੇਖਦੇ ਨੇ, 10 ਸਕਿੰਟਾਂ 'ਚ 12 ਵਾਰ ਆਉਣਾ ਚਾਹੀਦਾ। ਤੁਸੀਂ ਵੀ ਚੈੱਕ ਕਰ ਲਿਆ ਕਰੋ ਭਾਵੇਂ ਆਪਣਾ, ਜੇ 10 'ਚ 12 ਹੈ ਫਿਰ ਠੀਕ ਹੈ, ਫਿਰ ਜਾਣ ਦੀ ਲੋੜ ਨਹੀਂ। ਸੋ ਇਹ ਛੋਟੇ ਛੋਟੇ ਨੁਸਖੇ ਜੇ ਮੈਨੂੰ ਘਰੋਂ ਮਿਲ ਜਾਂਦੇ ਆ ਥੋੜੇ ਜਿਹੇ ਨਾ। ਜਦੋਂ ਆਹ ਪਤਾ ਲੱਗਿਆ ਕਿ ਜੀਵੀਕੇ ਵਾਲੇ ਘਾਟੇ ਚੱਲ ਰਹੇ ਨੇ, ਕਿਉਂਕਿ ਇਹਨਾਂ ਨੂੰ ਕੋਲਾ ਮਹਿੰਗਾ ਮਿਲਦਾ ਪ੍ਰਾਈਵੇਟਾਂ ਨੂੰ, ਤਾਂ ਫਿਰ ਮੈਂ ਸਰਾਂ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਇਹ ਸੌਦਾ ਮਾੜਾ ਨਹੀਂ, ਕੋਲਾ ਆਪਣੇ ਕੋਲੇ ਹੈਗਾ ਤੇ ਜੇ ਆਪਾਂ ਇਹ ਖਰੀਦ ਲਈਏ। ਸਾਨੂੰ ਪਤਾ ਲੱਗਿਆ ਕਿ ਇਹ ਤਾਂ ਵੱਡੇ ਵੱਡੇ ਆ ਜਾਣਗੇ, ਇਹ 'ਚ ਤਾਂ ਜੇ ਬੋਲੀ ਲੱਗ ਗਈ ਸਰਕਾਰ ਉੱਥੇ ਕਿੱਥੇ ਖੜੂਗੀ। ਅਸੀਂ ਕਿਹਾ ਵੀ ਸਰਕਾਰ ਨਾਲ ਤਾਂ ਐਗਰੀਮੈਂਟ ਹੋਇਆ ਹੋਇਆ ਪੀਪੀਏ, ਐਂ ਕਿਵੇਂ ਵੇਚ ਦੇਣਗੇ ਇਹ? ਸਾਡੇ ਨਾਲ ਤਾਂ ਐਗਰੀਮੈਂਟ ਕਰ ਚੁੱਕੇ ਨੇ ਇਹ, ਇਹਨੂੰ ਵੀ ਹੁਣ ਕਰੀਏ ਫਿਰ ਰੌਲਾ ਪਾਈਏ। ਜਿਵੇਂ ਆਪਣੇ ਪੰਜਾਬ ਨਹੀਂ ਕਰਦੇ, ਪੰਜਾਬ ਆਪਾਂ ਕਹਿੰਦੇ ਆ ਜਿਹੜਾ ਪਲਾਟ ਜਾਂ ਜਿਹੜਾ ਕੋਈ ਚੀਜ਼ ਵਿਕਣ ਨਹੀਂ ਦੇਣੀ ਉਹਦੇ ਬਾਰੇ ਕਹਿੰਦੇ ਨੇ ਰੌਲੇ ਵਾਲਾ ਭਾਈ। ਅਸੀਂ ਇਹੀ ਕਹਿੰਦਾ ਰੌਲੇ ਵਾਲਾ ਇਹ, ਇਹਨੂੰ ਨਾ ਲੈ ਲਿਓ ਕਿਤੇ, ਕੋਈ ਇੱਥੇ ਪੰਗਾ ਪਊ ਗੌਰਮੈਂਟ ਨਾਲ। ਵਪਾਰੀ ਕਹਿੰਦਾ ਮੈਂ ਕਾਹਦੇ ਵਾਸਤੇ ਪੰਗਾ ਲੈਣਾ। ਬਾਅਦ ਚ ਅਸੀਂ ਉਹ ਕਹਿਤਾ ਵੀ ਚਲ ਸਾਨੂੰ ਦੇ ਦਿਓ ਫਿਰ। ਇਹ 1080 ਕਰੋੜ ਚ ਲਿਆ। ਜੇ ਅੱਜ ਲਾਉਣਾ ਹੋਵੇ ਸੇਮ ਮੈਗਾਵਾਟ ਪ੍ਰੋਡਕਸ਼ਨ ਦਾ 4 ਸਾਲਾਂ ਨੂੰ ਲੱਗੂਗਾ, ਪ੍ਰੋਡਕਸ਼ਨ ਦੇਣ ਲੱਗੂਗਾ, ਤੇ ਉਹਦੀ ਕੀਮਤ ਪਊਗੀ 8 ਕਰੋੜ 35 ਲੱਖ ਰੁਪਈਆ ਪਰ ਮੈਗਾਵਾਟ। ਜਿਹੜਾ ਅਸੀਂ ਖਰੀਦਿਆ ਉਹ 2 ਕਰੋੜ ਰੁਪਈਆ ਪਰ ਮੈਗਾਵਾਟ ਤੇ ਹੈ, ਦੁਨੀਆ ਦਾ ਸਭ ਤੋਂ ਸਸਤਾ। ਉਹਦੇ ਨਾਲ ਕੀ ਫਾਇਦਾ ਹੋਊਗਾ? ਦੇਖੋ ਘਰੇਲੂ ਚ ਤਾਂ ਮੈਂ ਪਹਿਲਾਂ ਹੀ ਬਿਜਲੀ ਫ੍ਰੀ ਦੇ ਰਿਹਾ, 90% ਘਰਾਂ ਨੂੰ ਬਿਜਲੀ ਫ੍ਰੀ ਦੇ ਰਿਹਾ। ਹੁਣ ਵਾਰੀ ਆਊਗੀ ਇੰਡਸਟਰੀ ਦੀ। ਹੁਣ ਉਹ ਜਿੱਥੋਂ ਜਿਹੜਾ ਉੱਥੋਂ ਸਾਨੂੰ ਬਿਜਲੀ ਪੈਦਾ ਹੋਊਗੀ, ਮੈਂ ਇੰਡਸਟਰੀ ਦੀ ਬਿਜਲੀ ਸਸਤੀ ਕਰੂੰਗਾ ਤਾਂ ਕਿ ਤੁਹਾਡਾ ਪ੍ਰੋਫਿਟ ਵੀ ਵਧੇ ਤੇ ਇਨਵੈਸਟਮੈਂਟ ਵੀ ਆਵੇ। ਇਹ ਵਿਜ਼ਨ ਹੈ। ਇਹ ਮੁੱਖ ਮੰਤਰੀਆਂ ਦੇ ਕੰਮ ਇਹ ਹੁੰਦੇ ਨੇ। ਮੁੱਖ ਮੰਤਰੀਆਂ ਦੇ ਕੰਮ ਇਹ ਨਹੀਂ ਹੁੰਦੇ ਵੀ ਇਹਦੇ ਸਰੋਪਾ ਪਾਤਾ, ਉਹਦੇ ਪਾਤਾ, ਬੋਲੇ ਸੋ ਨਿਹਾਲ, ਸਾਡਾ ਪਰਿਵਾਰ, ਸਾਡਾ ਪਰਿਵਾਰ ਬਚਾਓ, ਸਾਡਾ ਪੰਜਾਬ ਬਚਾਓ, ਪਤਾ ਨਹੀਂ ਕਿੱਥੋਂ ਬਚਾਓ, ਕਿਤੋਂ ਬਚਾਓ ਯਾਰ, ਤੁਹਾਡੇ ਤੋਂ ਬਚਾ ਕੇ ਹਟਿਆ ਜੇ ਹੁਣ। ਸੀ ਇਹ ਕੋਈ ਇੱਕ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ ਵੀ ਜਿਹੜੀ ਫੈਕਟਰੀ 'ਚ ਖੜ ਗਿਆ ਉਹ 'ਚ ਹਿੱਸਾ ਪਾ ਲਿਆ, ਜੇ ਹਵੇਲੀ ਵਾਲਿਆਂ ਨੇ ਮਨਾ ਕਰਤਾ ਉਤੋਂ ਦੀ ਓਵਰਬ੍ਰਿਜ ਕੱਢਤਾ। ਆਹ ਕੰਮ ਹੁੰਦਾ ਸਰਕਾਰਾਂ ਦਾ ਕਿਤੇ ਵੀ ਦਿੱਕਤਾਂ ਪੇਸ਼ ਕਰਨੀਆਂ। ਸੋ ਇਹ ਮੈਂ ਕਰਨ ਆਇਆ ਕਿ ਇੱਕ ਇੰਡਸਟਰੀ ਨੂੰ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰਮੋਟ ਕਰ ਰਹੇ ਹਾਂ। ਤੁਹਾਡੇ ਕੋਲੇ ਆਪ ਸਾਈਕਲ ਵੈਲੀ 'ਚ ਤੁਸੀਂ ਦੇਖਿਆ ਹੋਣਾ, ਟਾਟਾ ਸਟੀਲ ਆ ਰਿਹਾ ਹੈ, ਠੀਕ ਹੈ ਨਾ, ਗ੍ਰਾਸਿਮ ਪੇਂਟਸ ਆ ਰਿਹਾ ਹੈ, ਸਨਾਤਨ ਟੈਕਸਟਾਈਲ ਆ ਰਿਹਾ ਫਤਿਹਗੜ੍ਹ ਸਾਹਿਬ ਦੇ ਨੇੜੇ, ਕਿਸਾਨ ਕੈਚਅਪ ਹਿੰਦੁਸਤਾਨ ਲੀਵਰ ਆ ਰਿਹਾ ਹੈ। ਵੱਡੀਆਂ ਕੰਪਨੀਆਂ ਵੀ ਆ ਰਹੀਆਂ ਨੇ। ਨਾਲ ਅਸੀਂ ਐਮਐਸਐਮਈ ਉਹਨੂੰ ਵੀ ਬਚਾ ਰਹੇ ਹਾਂ, ਉਹਨੂੰ ਵੀ ਅਸੀਂ ਰੱਖਣਾ। ਦੇਖੋ, ਜਿਹੜਾ ਘਰੇ ਹੈ ਪਹਿਲਾਂ ਉਹਨੂੰ ਤਾਂ ਤਕੜਾ ਕਰੀਏ ਨਾ, ਜਿਹੜੇ ਘਰੇ ਨੇ ਉਹ ਤਕੜਾ ਕਰੀਏ, ਇਹ ਜਾ ਕੇ ਬ੍ਰਾਂਡ ਐਂਬੈਸਡਰ ਬਣਨਗੇ। ਕਿਉਂਕਿ ਜਿਹੜਾ ਟਾਟਾ ਸਟੀਲ ਹੈ ਜਾਂ ਜਿਹੜਾ ਸਨਾਤਨ ਹੈ ਜਾਂ ਜਿਹੜਾ ਕਾਰਗਿਲ ਹੈ ਜਾਂ ਜਿਹੜਾ ਗੋਦਰੇਜ ਹੈ, ਇਹ ਐਵੇਂ ਨਹੀਂ ਪੈਸਾ ਲਾਉਂਦੇ। ਇਹ ਪਹਿਲਾਂ ਲੋਕਲ ਤੋਂ ਪੁੱਛਦੇ ਨੇ ਮਾਹੌਲ ਕਿਵੇਂ ਹੈ, ਲਾਅ ਐਂਡ ਆਰਡਰ ਕਿਵੇਂ ਹੈ, ਕੋਈ ਪ੍ਰੋਬਲਮ ਤਾਂ ਨਹੀਂ। ਫਿਰ ਜੇ ਇਹੀ ਲਾਅ ਐਂਡ ਆਰਡਰ ਨੂੰ ਪ੍ਰਭਾਵਿਤ ਰਹਿਣਗੇ ਐਮਐਸਐਮਈ ਵਾਲੇ, ਇਹ ਕਿਉਂ ਕਹਿਣਗੇ ਵੀ ਇੱਥੇ ਨਾ ਹੀ, ਅਸੀਂ ਤਾਂ ਆਪ ਲੈ ਕੇ ਜਾਣ ਨੂੰ ਫਿਰਦੇ ਹਾਂ ਆਪਦੀ ਵਾਲੀ ਫੈਕਟਰੀ। ਇਹਦਾ ਮਤਲਬ ਉਹਨਾਂ ਦਾ ਇੱਥੇ ਆਉਣ ਦਾ ਮਤਲਬ ਸਾਡੇ ਐਮਐਸਐਮਈ ਵਾਲਿਆਂ ਨੇ ਵੀ ਹਾਮੀ ਭਰੀ ਹੈ ਤੇ ਉਹਨਾਂ ਨੂੰ ਵੀ ਯਕੀਨ ਹੋਇਆ ਕਿ ਪੰਜਾਬ 'ਚ ਲਾਅ ਐਂਡ ਆਰਡਰ ਜਿਹੜਾ ਉਹ ਬਿਲਕੁਲ ਕਲੀਅਰ। ਨਹੀਂ ਤਾਂ ਟਾਟਾ ਸਟੀਲ ਆਪਣਾ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਲੁਧਿਆਣੇ 'ਚ ਨਹੀਂ ਲਾਉਂਦਾ ਸੀ ਜੇ ਲਾਅ ਐਂਡ ਆਰਡਰ ਦੀ ਦਿੱਕਤ ਹੁੰਦੀ। ਸੋ ਇਸ ਗੱਲੋਂ ਅਸੀਂ ਤੁਹਾਨੂੰ ਸ਼ੋਰਟੀ ਦਵਾਉਂਦੇ ਹਾਂ। ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ। ਪੁਲਿਸ ਨੂੰ ਨਵੀਆਂ ਗੱਡੀਆਂ, ਲੇਟੈਸਟ ਗੱਡੀਆਂ, ਨਵੀਂ ਪੁਲਿਸ ਪੈਦਾ ਕਰਤੀ ਐਸਐਸਐਫ, ਜਿਹੜੀ ਸੜਕਾਂ ਤੇ ਸਿਰਫ ਜਾਨਾਂ ਬਚਾਉਂਦੀ ਹੈ। ਤੁਸੀਂ ਹੈਰਾਨ ਹੋ ਜਾਓਗੇ, 17 ਤੋਂ 18 ਮੌਤਾਂ ਦੀ ਐਵਰੇਜ ਸੀ ਇੱਕ ਦਿਨ ਦੀ, ਪਰ ਡੇ ਔਨ the spot. ਜਦੋਂ ਦੀ ਐਸਐਸਐਫ ਬਣਾਈ ਹੈ, 1 ਫਰਵਰੀ ਨੂੰ ਬਣਾਈ ਹੈ, ਮੇਰੇ ਕੋਲ 15 ਦਿਨ ਦੀ ਰਿਪੋਰਟ ਆਈ ਹੈ। 15 ਫਰਵਰੀ ਤੱਕ ਉਹਨਾਂ ਨੇ 124 ਬੰਦੇ ਮੌਕੇ ਤੇ ਪੱਟੀ ਕਰਕੇ ਫਸਟ ਏਡ ਦੇ ਕੇ ਭੇਜਤੇ। 204 ਬੰਦੇ ਹਸਪਤਾਲਾਂ 'ਚ ਜ਼ਖਮੀ ਜਿਹੜੇ ਸੀਗੇ ਹਸਪਤਾਲਾਂ 'ਚ ਦਾਖਲ ਕਰਾਏ ਤੇ 15 ਦਿਨ ਦੀ ਐਸਐਸਐਫ ਦੀ ਰਿਪੋਰਟ ਹੈ, ਸਿਰਫ 13 ਮੌਤਾਂ ਨੇ। ਕਿੱਥੇ ਇੱਕ ਦਿਨ ਦੀਆਂ 17 ਸੀ। ਬਹੁਤ ਵੱਡੀ ਗੱਲ ਹੈ। ਔਰ ਜਿਹੜੇ ਟਰੱਕ ਖਰਾਬ ਹੋ ਗਏ ਜਾਂ ਕੋਈ ਹੋਰ, ਉਹਨਾਂ ਨੂੰ ਚੱਕ ਕੇ ਪਾਸੇ ਕਰਤਾ, ਇਹਦਾ ਮਤਲਬ ਬਹੁਤ ਸਾਰੇ ਐਕਸੀਡੈਂਟ ਹੋਏ ਹੀ ਨਹੀਂ। ਬਹੁਤ ਵੱਡਾ ਫਾਇਦਾ ਹੋਊਗਾ ਇਸ ਚੀਜ਼ ਦਾ ਤੁਹਾਨੂੰ। ਆਲੇ ਦੁਆਲੇ ਹੁਣ ਸ਼ਾਨਦਾਰ ਗੱਡੀਆਂ ਤੁਹਾਨੂੰ ਜਿਹੜੀਆਂ ਸੜਕ ਤੇ ਮਿਲਣਗੀਆਂ, ਉਹ ਸਮਝ ਲਓ ਪੁਲਿਸ ਦੀਆਂ ਨੇ। ਪਹਿਲਾਂ ਸਭ ਤੋਂ ਟੁੱਟੀਆਂ ਪੁਲਿਸ ਕੋਲੇ ਹੁੰਦੀਆਂ ਸੀ। ਧੱਕਾ ਸਟਾਰਟ ਪੁਲਿਸ ਕੋਲੇ, ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਮਗਰਲਾ ਬੰਪਰ ਕਿਸੇ ਹੋਰ ਮਾਡਲ ਦਾ, ਨੰਬਰ ਪਤਾ ਨਹੀਂ ਕਿੱਥੋਂ ਦਾ। ਬਲਕਿ ਕਈ ਵਾਰੀ ਤਾਂ ਥਾਣਿਆਂ 'ਚ ਵਿਚਾਰੇ ਅਪਰਾਧੀਆਂ ਦੀਆਂ ਮਿੰਨਤਾਂ ਕਰਕੇ ਰਹੇ, ਤੇਰੇ ਵਾਲਾ ਮੋਟਰਸਾਈਕਲ ਲੈ ਜਾ ਯਾਰ, ਥੋੜਾ ਜਿਹਾ ਮੈਂ ਲੈ ਕੇ ਜਾਣਾ ਯਾਰ ਜ਼ਿਆਦਾ। ਆਹ ਹਾਲਤ ਕਰਤੀ ਸਾਡੀ ਪੁਲਿਸ ਦੀ। ਅਸੀਂ ਉਹਨਾਂ ਨੂੰ ਇੱਜ਼ਤ ਦੇਣੀ ਆ, ਉਹ ਵੀ ਆਪਣੇ ਭਰਾ ਨੇ, ਉਹ ਵੀ ਆਪਣੇ ਧੀਆਂ ਪੁੱਤ ਨੇ, ਇੱਜ਼ਤ ਦੇਣੀ। ਔਰ ਨਾਲ ਡਿਗਰੀਆਂ ਮੁਤਾਬਕ ਨੌਕਰੀਆਂ ਨੇ। ਇਸ ਵਕਤ ਪੰਜਾਬ 'ਚ ਪਹਿਲੀ ਵਾਰ ਹੋ ਰਿਹਾ ਸੀਐਮ ਸਾਹਿਬ, 10 ਡੀਸੀ ਕੁੜੀਆਂ ਨੇ। ਇੱਕ ਤਾਂ ਬੈਠੀ ਸਾਕਸ਼ੀ, ਪਹਿਲਾਂ ਪਟਿਆਲੇ ਸੀ, ਅੱਜ ਲੁਧਿਆਣੇ, ਤੇ 6 ਐਸਐਸਪੀ ਕੁੜੀਆਂ ਨੇ ਔਰ ਯੰਗ ਮੁੰਡੇ ਕੁੜੀਆਂ ਐਸਐਸਪੀ 17 18 ਬੈਚ ਵੀ ਅਸੀਂ ਲੈਣ ਲੱਗੇ ਹੁਣ ਕਿ ਆਓ ਵੀ ਆਓ, ਕੰਮ ਕਰੋ, ਕਿਉਂਕਿ ਜਿਹੜੇ ਨਵੇਂ ਮੁੰਡੇ ਕੁੜੀਆਂ ਉਹਨਾਂ ਨੂੰ ਕੰਮ ਕਰਨ ਦਾ ਚਾਅ ਹੁੰਦਾ, ਜਨੂਨ ਹੁੰਦਾ। ਜਿਹੜੇ ਬਹੁਤ ਬਾਦਲਾਂ ਵੇਲੇ ਦੇ ਨੇ, ਉਹਨਾਂ ਦਾ ਕੰਮ ਹੀ ਇਹ ਹੁੰਦਾ, ਇੱਕ ਸਾਲ ਮਿਲ ਜੇ ਹੋਰ ਲੁੱਟ ਲਾਂਗੇ। ਉੱਥੇ ਹੀ ਬੈਠੇ ਰਹਿੰਦੇ ਨੇ, ਨਾ ਕੋਈ ਕੰਮ ਕਰਨ, ਆਪਦੀ ਕੁਰਸੀ ਤੇ ਤੌਲੀਆ ਜਾਂ ਵਿਛਾ ਲੈਂਦੇ ਨੇ, ਨਾ ਲੋਕਾਂ ਨੂੰ ਮਿਲਣ, ਨਾ ਕੋਈ, ਕਿਉਂਕਿ ਉਹ ਤਜਰਬੇਕਾਰ ਹੋ ਚੁੱਕੇ ਨੇ। ਨਵੇਂ ਮੁੰਡਿਆਂ ਨੂੰ ਚਾਅ ਹੁੰਦਾ, ਜਨੂਨ ਹੁੰਦਾ। So bench strength should be there. Bench strength ਚਾਹੀਦੀ ਹੈ। ਕੱਲ ਨੂੰ ਵੈਸਟ ਇੰਡੀਜ਼ ਦੀ ਟੀਮ ਹੁੰਦੀ ਸੀ ਇੱਕ ਵੇਲੇ, ਜਦੋਂ ਚ Desmond Haynes, Gordon Greenidge, Richie Richardson, Vivian Richards, Gus Logie, Jeffrey Dujon, Malcolm Marshall, Courtney Walsh, Curtly Ambrose, Carl Hooper, ਇਹੋ ਜਿਹੇ ਪਲੇਅਰ ਹੁੰਦੇ ਸੀ। ਕਿਸੇ ਨੂੰ ਨਹੀਂ ਉਹ ਜਿੱਤਣ ਦਿੰਦੇ ਸੀ। 7-7 ਫੁੱਟ ਦੇ ਕੱਦ ਸੀ। ਵੈਸਟ ਇੰਡੀਜ਼ ਦੀਆਂ ਪਿੱਚਾਂ ਬਾਉਂਸੀ ਨੇ। ਅੱਧੇ ਅੱਧੇ ਜਿਹੜੇ ਦੇਸ਼ ਨੇ, ਉਹਨਾਂ ਦੇ ਜਿਹੜੇ ਪਲੇਅਰ ਨੇ, ਉਹ ਵੈਸਟ ਇੰਡੀਜ਼ ਦੇ ਦੌਰੇ ਤੋਂ ਆਪ ਹੀ ਨਾਮ ਵਾਪਸ ਲੈ ਲੈਂਦੇ ਸੀ ਵੀ ਆਊਟ ਤਾਂ ਕਰਦੇ ਨਹੀਂ, ਬਾਹਾਂ ਲੱਤਾਂ ਹੀ ਤੋੜਦੇ ਆ ਉਹ ਤਾਂ ਬਸ। ਰਿਟਾਇਰਡ ਹਰਟ ਜ਼ਿਆਦਾ ਹੁੰਦੇ ਸੀ ਉੱਥੇ, ਕਿਉਂਕਿ 7 ਫੁੱਟ ਦਾ ਤਾਂ ਬੰਦਾ, ਉੱਤੋਂ ਐਂ ਲੱਗਦਾ ਚਵਾਰੇ ਤੋਂ ਬਾਲ ਆ ਰਹੀ ਹੈ। ਉਹ ਬਾਹਾਂ ਤੋੜ ਦਿੰਦੇ ਸੀ। ਸ਼੍ਰੀਕਾਂਤ ਦੀਆਂ ਦੋ ਵਾਰੀ ਬਾਹਾਂ ਤੋੜੀਆਂ ਪਲੇਅਰਾਂ ਦੇ। ਜਿੱਤੀ ਗਏ, ਜਿੱਤੀ ਗਏ, ਇੱਕ ਚੀਜ਼ ਭੁੱਲ ਗਏ, ਸਿਕੰਦਰ ਵਾਂਗੂ, ਸਿਕੰਦਰ ਵਾਲਾ ਹਾਲ ਵੀ ਹੋਇਆ, ਬੈਂਚ ਸਟਰੈਂਥ ਬਣਾਉਣੀ ਭੁੱਲ ਗਏ ਕਿ ਯਾਰ ਕੋਈ ਨਵੇਂ ਮੁੰਡਿਆਂ ਨੂੰ ਵੀ ਇੱਕ ਅੱਧੇ ਨੂੰ ਮੌਕਾ ਦਿਆ ਕਰੀਏ, ਵਿੱਚ ਚਲੋ ਜਿੱਤੀ ਤਾਂ ਜਾਂਦੇ ਹਾਂ, ਇੱਕ ਅੱਧਾ ਪਲੇਅਰ ਨਵਾਂ ਵੀ ਪਾ ਲਈਏ। ਪਾਉਣਾ ਹੀ ਭੁੱਲ ਗਏ। ਅਚਾਨਕ 8 ਪਲੇਅਰ ਰਿਟਾਇਰ ਹੋ ਗਏ ਵੈਸਟ ਇੰਡੀਜ਼ ਦੇ। ਅੱਜ ਬੰਗਲਾਦੇਸ਼ ਵੀ ਹਰਾਇਆ ਹੁੰਦਾ ਜੀ ਉਹਨਾਂ ਨੂੰ ਉੱਥੇ ਜਾ ਕੇ, ਉਹਨਾਂ ਦੇ ਘਰੇ ਜਾ ਕੇ ਹਰਾਇਆ ਹੁੰਦਾ ਬੰਗਲਾਦੇਸ਼ ਉਹਨਾਂ ਨੂੰ, ਕਿਉਂਕਿ ਬੈਂਚ ਸਟਰੈਂਥ ਨਹੀਂ ਬਣਾਈ ਟਾਈਮ ਤੇ। ਕੁਝ ਪਲੇਅਰ ਵਿੱਚ ਲੈਂਦੇ ਦੋ ਦੋ ਤਿੰਨ ਤਿੰਨ, ਉਹਨਾਂ ਦਾ ਐਕਸਪੀਰੀਅੰਸ ਹੁੰਦਾ ਤਾਂ ਟੀਮ ਖੜੀ ਰਹਿੰਦੀ। ਸਿਕੰਦਰ ਦਾ ਵੀ ਇਹੀ ਹਾਲ ਸੀ। 17.5 ਸਾਲ ਦੀ ਉਮਰ 'ਚ ਰਾਜਾ ਬਣ ਗਿਆ, ਲੱਗ ਗਿਆ 18 ਸਾਲ ਦੀ ਉਮਰ 'ਚ ਜਿੱਤਣ। ਇੱਕ ਰਾਜੇ ਨੂੰ ਜਿੱਤ ਲਿਆ, ਗਾਹਾਂ ਲੰਘ ਗਿਆ, ਦੂਜੇ ਨੂੰ ਜਿੱਤ ਲਿਆ, ਚਲ ਤੀਜੇ ਨੂੰ ਜਿੱਤ ਲਈਏ, ਚੌਥੇ ਨੂੰ ਜਿੱਤ ਲਈਏ। ਜਿੱਤੀ ਗਿਆ, ਜਿੱਤੀ ਗਿਆ, ਵਾਪਸ ਆਉਣਾ ਭੁੱਲ ਗਿਆ। ਜਦੋਂ ਵਾਪਸ ਮੁੜਿਆ, ਜਿਹੜੇ ਜ਼ਖਮੀ ਜੇ ਸੀ, ਜਿਹਨਾਂ ਨੂੰ ਜਿੱਤ ਕੇ ਲੰਘਿਆ ਸੀ, ਉਹ ਖੜੇ ਹੋ ਗਏ ਸਾਰੇ, ਕਹਿੰਦੇ ਆ ਜਾ, ਜਾਏਗਾ ਕਿੱਥੋਂ ਦੀ ਹੁਣ ਫਿਰ। 32 ਸਾਲ ਦੀ ਉਮਰ 'ਚ ਮਲੇਰੀਆ ਨਾਲ ਮੌਤ ਹੋ ਗਈ ਸੀ। ਪਰ ਇਸੇ ਕਰਕੇ ਕਿਹਾ ਜਾਂਦਾ ਕਿ ਜੋ ਜੀਤਾ ਵਹੀ ਸਿਕੰਦਰ, ਕਿਉਂਕਿ ਸਿਕੰਦਰ ਹਾਰਿਆ ਨਹੀਂ ਸੀ, ਪਰ ਸਿਕੰਦਰ 32 ਸਾਲ ਦੀ ਉਮਰ 'ਚ ਵਾਪਸ ਆਉਣਾ ਭੁੱਲ ਗਿਆ ਸੀ। ਸੋ ਆਹ ਬੀਜੇਪੀ ਵਾਲੇ ਵੀ ਐਂ ਨੇ ਹੁਣ, ਜਿੱਤੀ ਜਾਂਦੇ ਨੇ, ਜਿੱਤੀ ਜਾਂਦੇ ਨੇ, ਵਾਪਸ ਆਉਣਾ ਭੁੱਲਣਗੇ। ਦੇਖੋ ਲੋਕ ਜਿਹਨਾਂ ਦਾ ਕੀ ਹਾਲ ਕਰਦੇ ਆ, ਦੇਖਿਓ ਤੁਸੀਂ ਇਹਨਾਂ ਨਾਲ ਹੁੰਦੀ ਦੇਖਿਓ ਕੀ ਹੈ। ਮੈਨੂੰ ਪਤਾ ਲੱਗੀ ਜਾਂਦਾ ਸਾਰਾ ਕੁਝ, ਕਿਉਂਕਿ ਮੈਂ ਲੋਕਾਂ 'ਚ ਹੀ ਰਿਹਾ ਪਹਿਲਾਂ, ਮੈਂ ਲੋਕਾਂ ਦੀਆਂ ਅੱਖਾਂ ਪੜ੍ਹ ਸਕਦਾ। ਸੋ ਇੰਡਸਟਰੀ ਲਈ, ਇੰਡਸਟਰੀ ਕਿਸੇ ਵੀ ਸਟੇਟ ਦੀ ਨਬਜ਼ ਹੈ ਔਰ ਸਭ ਤੋਂ ਪਹਿਲਾਂ ਡਾਕਟਰ। ਕੋਈ ਵੀ ਇਲਾਜ ਕਰਨਾ ਹੋਵੇ, ਸਭ ਤੋਂ ਪਹਿਲਾਂ ਨਬਜ਼ ਚੈੱਕ ਕਰਦਾ। ਸੋ ਇੰਡਸਟਰੀ ਨੂੰ ਨਬਜ਼ ਵਾਂਗੂ ਦੇਖਦੇ ਹਾਂ ਤੇ ਨਬਜ਼ ਕਦੇ ਵੀ ਵਧਣੀ ਵੀ ਨਹੀਂ ਚਾਹੀਦੀ। ਨਬਜ਼ ਵੱਧ ਵੀ ਮਾੜੀ ਹੈ ਕਿ ਨਬਜ਼ ਤੇਜ਼ ਚੱਲ ਰਹੀ ਹੈ, ਨਬਜ਼ ਘਟਣੀ ਤਾਂ ਵੈਸੇ ਹੀ ਮਾੜੀ ਹੈ, ਬੰਦ ਤਾਂ ਫਿਰ ਬੰਦਾ ਹੀ ਮਰ ਜਾਂਦਾ। ਸੋ ਨਬਜ਼ ਦੀ ਜਿਹੜੀ ਰਿਦਮ ਹੈ ਉਹ 1 ਮਿੰਟ ਚ 72 ਹੈ, ਮੰਨੀ ਗਈ ਹੈ। ਇਹ ਵੀ ਮੈਂ ਤਾਂ ਦੱਸ ਰਿਹਾ ਕਿਉਂਕਿ ਮੇਰੇ ਘਰੇ ਡਾਕਟਰ ਹੈ ਨਾ, ਹੋਰ ਮੈਂ ਕੋਈ ਐ ਨਹੀਂ ਡਾਕਟਰੀ ਦੀਆਂ ਵੀ ਮੈਂ ਸਾਰੀਆਂ ਦੱਸੀਆਂ ਵਾ। 1 ਮਿੰਟ ਚ 72 ਵਾਰ ਹੁੰਦੀ ਹੈ। ਜਿਹੜੇ ਡਾਕਟਰ ਨੇ ਉਹ 10 ਸਕਿੰਟ ਦੇਖਦੇ ਨੇ, 10 ਸਕਿੰਟਾਂ 'ਚ 12 ਵਾਰ ਹੋਣਾ ਚਾਹੀਦਾ। ਤੁਸੀਂ ਵੀ ਚੈੱਕ ਕਰ ਲਿਆ ਕਰੋ ਭਾਵੇਂ ਆਪਣਾ, ਜੇ 10 'ਚ 12 ਹੈ ਫਿਰ ਠੀਕ ਹੈ, ਫਿਰ ਜਾਣ ਦੀ ਲੋੜ ਨਹੀਂ। ਸੋ ਇਹ ਛੋਟੇ ਛੋਟੇ ਨੁਸਖੇ ਜੇ ਮੈਨੂੰ ਘਰੋਂ ਮਿਲ ਜਾਂਦੇ ਆ ਥੋੜੇ ਜਿਹੇ ਨਾ। ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਜਦੋਂ ਆਉਂਦੇ ਆ ਐਂ ਲੱਗਦਾ ਇਦੋਂ ਵੱਧ ਪਿਆਰ ਤਾਂ ਕੀ ਮਿਲੂਗਾ, ਹਰ ਵਾਰੀ ਤੁਸੀਂ ਆਪਣਾ ਹੀ ਰਿਕਾਰਡ ਤੋੜ ਲੈਂਦੇ ਹੋ। ਸੋ ਲੁਧਿਆਣੇ ਵਾਲਿਓ, लोगों को अक्सर कहते सुना है जिंदा रहे तो फिर मिलेंगे, लेकिन इस दिल ने कहा है जिंदा रहे तो फिर मिलेंगे, मिलते रहे तो जिंदा रहेंगे। तो ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲੇ ਝਾੜੂ ਦਾ ਚੋਣ ਨਿਸ਼ਾਨ ਲੈ ਕੇ ਵੀ ਆਵਾਂਗੇ। ਤੇ ਵੈਸੇ ਤੁਸੀਂ ਹੁਣੇ ਜਿਹੜੇ ਆਪਣੇ ਆਪਣੇ ਘਰਾਂ 'ਚ ਜਿਹੜੇ ਝਾੜੂ ਲਾਉਣ ਆਉਂਦੇ ਆ ਉਹਨੂੰ ਕਹਿ ਦਿਓ ਇੱਕ ਦੀ ਥਾਂ ਤੇ ਭਾਵੇਂ ਦੋ ਦੋ ਵਾਰੀ ਲਾ ਦਿਆ ਕਰੋ। ਝਾੜੂ ਲਾਉਣ ਦੀ ਬਹੁਤ ਸਖਤ ਜ਼ਰੂਰਤ ਹੈ। ਹਾਂ, ਵਿਰੋਧੀ ਪਾਰਟੀਆਂ ਨੇ ਤਾਂ 2022 ਚ ਹੀ ਝਾੜੂ ਵਾਲੇ ਆਪਣੇ ਘਰਾਂ ਚੋਂ ਬੰਦ ਕਰਤੇ ਸੀ, ਕਹਿੰਦੇ ਪੋਚਾ ਲਾਇਆ ਕਰੋ, ਤੜਕੀ ਤੜਕੀ ਝਾੜੂ ਨਾ ਦਿਖਾਇਆ ਕਰੋ, ਸਾਨੂੰ ਕਾਉ ਮਾਊ ਜਿਹਾ ਲੱਗਦਾ ਹੋਰ ਹੀ ਤਰ੍ਹਾਂ ਦਾ, ਝਾੜੂ ਦੇ ਮਾਂਜੇ ਹੋਏ ਆ। ਸੋ ਇਸ ਕਰਕੇ arvind kejriwal ਜੀ ਨੇ ਝਾੜੂ ਇਹ ਜਿਹੜਾ ਦਿੱਤਾ, ਇਹਦੇ ਨਾਲ ਆਪਾਂ ਪਹਿਲਾਂ ਦੁਕਾਨ ਜਾਂ ਮਕਾਨ ਸਾਫ਼ ਕਰ ਦਿੰਦੇ ਸੀ, ਹੁਣ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ।